ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਇੱਕ ਹੋਰ ਨਵੇਂ ਮੁੱਦੇ ਨਾਲ ਹਾਜ਼ਰ ਹਾਂ। ਉਹ ਮੁੱਦਾ ਜਿਹਨੇ ਕਿ ਸਾਰੇ ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਹੈਰਾਨ ਕਰ ਦਿੱਤਾ ਤੇ ਸਾਡੇ ਸਿੱਖ ਧਰਮ ਤੇ ਫੇਰ ਤੋਂ ਇੱਕ ਵਾਰ ਉਹੀ ਸਵਾਲ ਪੈਦਾ ਹੋ ਗਏ ਕਿ ਸਿੱਖ ਪਾਕਿਸਤਾਨ ਜਾਂਦੇ ਆ ਦਰਸ਼ਨ ਕਰਨ ਦੇ ਲਈ, ਪਰ ਅਜਿਹਾ ਕਿਉਂ ਹੋ ਗਿਆ? ਅਸੀਂ ਦੇਖਦੇ ਹਾਂ ਕਿ ਅਸੀਂ ਕਈ ਪਿਛਲੇ ਦਿਨਾਂ ਤੋਂ ਇਹ ਖਬਰ ਨਿਊਜ਼ ਪੜ੍ਹ ਰਹੇ ਹਾਂ ਕਿ ਜਿਹੜੀ ਸਰਬਜੀਤ ਕੌਰ ਸੀ, ਉਹ ਪਾਕਿਸਤਾਨ ਜਾ ਕੇ ਉਹਨੇ ਆਪਦਾ ਨਿਕਾਹ ਕਰਾ ਲਿਆ। ਬੇਸ਼ੱਕ ਉਹਨੇ ਇੱਕ ਬਹੁਤ ਸ਼ਰਮਨਾਕ ਹਰਕਤ ਕੀਤੀ ਆ ਇਹ। ਬੇਸ਼ੱਕ ਉਹਦੀ ਕੋਈ ਪਰਸਨਲ ਜ਼ਿੰਦਗੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਕੁਛ ਚੱਲ ਰਿਹਾ ਸੀਗਾ, ਪਰ ਇਤਰਾਜ਼ਯੋਗ ਇਹ ਗੱਲ ਆ ਵੀ ਇੱਥੇ ਧਰਮ ਦੀ ਆੜ ਨਹੀਂ ਸੀ ਲਈ ਜਾਣੀ ਚਾਹੀਦੀ, ਜਿਹਦੇ ਵਿੱਚ ਸਾਡੇ ਧਰਮ ਨੂੰ ਮੇਨ ਤੌਰ ਤੇ ਟਾਰਗੇਟ ਕੀਤਾ ਗਿਆ, ਜਿੱਥੇ ਕਿ ਸਿੱਖ ਬਹੁਤ ਸ਼ਰਧਾ ਪੂਰਵਕ ਫੁੱਲ ਭੇਟਾ ਕਰਨ ਦੇ ਲਈ ਗੁਰਪੁਰਬ ਤੇ ਜਾਂਦੇ ਆ ਨਨਕਾਣਾ ਸਾਹਿਬ ਨਤਮਸਤਕ ਹੋਣ ਦੇ ਲਈ, ਪਰ ਉਸ ਔਰਤ ਨੇ ਸਿੱਖ ਧਰਮ ਨੂੰ ਚਰਚਾ ਦਾ ਵਿਸ਼ਾ ਬਣਾਤਾ ਇੱਕ। ਪਰ ਜਿਹਦੇ ਵਿੱਚ ਸਿੱਖ ਕਮਿਊਨਿਟੀ ਵੱਲੋਂ ਉਸ ਨੂੰ ਬਹੁਤ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਅਜਿਹੀ ਔਰਤ ਜਿਹਨੂੰ ਕਿ ਪੰਜਾਬ ਵਿੱਚ ਸਿੱਖ ਧਰਮ ਨਾਲ ਰਿਲੇਟਡ ਰਹਿਣ ਦਾ ਵੀ ਉਹਨੂੰ ਆਪਾਂ ਨਾਮ ਹੀ ਨਹੀਂ ਦੇ ਸਕਦੇ ਕਿ ਉਹਦੇ ਨਾਂ ਦੇ ਪਿੱਛੇ ਵੀ ਕੌਰ ਲੱਗਦਾ ਸੀ, ਪਰ ਉਹ ਔਰਤ ਨੇ ਕੀ ਐਂਡ ਤੇ ਕਰ ਦਿੱਤਾ, ਇਹ ਆਪਾਂ ਸਭ ਨੂੰ ਪਤਾ ਨਾ। ਹੁਣ ਆਪਾਂ ਉਹਦੇ ਘਰੇਲੂ ਜੀਵਨ ਬਾਰੇ ਅੱਜ ਜਾਣਦੇ ਹਾਂ ਵੀ ਉਹ ਕੌਣ ਸੀ, ਕਿੱਥੋਂ ਦੀ ਰਹਿਣ ਵਾਲੀ ਸੀ ਤੇ ਉਹਨੇ ਕੀ ਕੀਤਾ ਤੇ ਵਿਆਹੀ ਹੋਈ ਕਿਸ ਨਾਲ ਸੀ। ਇਹ ਜਾਣਕਾਰੀ ਉਹਦੇ ਨਿੱਜੀ ਜੀਵਨ ਬਾਰੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸਰਬਜੀਤ ਕੌਰ, ਜਿਹਦਾ ਕਿ ਜਨਮ 1977 ਈਸਵੀ ਦਾ, ਤੇ ਉਹ ਕਪੂਰਥਲਾ ਦੇ ਇੱਕ ਪਿੰਡ ਵਿੱਚ ਰਹਿੰਦੀ ਸੀ, ਜਿਹਦਾ ਕਾਫੀ ਟਾਈਮ ਪਹਿਲਾਂ ਇੱਕ ਇੰਗਲੈਂਡ ਵਾਸੀ ਦੇ ਨਾਲ ਵਿਆਹ ਹੁੰਦਾ ਤੇ ਇੰਗਲੈਂਡ ਵਾਸੀ ਜਿਹਦੇ ਕਿ ਬਾਅਦ ਵਿੱਚ ਦੋ ਬੱਚੇ ਹੁੰਦੇ ਆ ਸਰਬਜੀਤ ਕੌਰ ਦੇ ਬੇਟੇ, ਤੇ ਉਹਦਾ ਹਸਬੈਂਡ ਆ ਜਿਹੜਾ ਉਹ ਇੰਗਲੈਂਡ ਹੀ ਚਲਾ ਜਾਂਦਾ। ਤੇ ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਵੀ ਜਿਹੜੀ ਸਰਬਜੀਤ ਕੌਰ ਆ, ਉਹ ਸ਼ੁਰੂ ਤੋਂ ਹੀ ਜਿਹੜੀ ਖੁੱਲ੍ਹੇ ਮਾਹੌਲ ਵਾਲੀ ਔਰਤ ਸੀ। ਮਤਲਬ ਕਿ ਉਹਦੇ ਪਤੀ ਦੇ ਨਾਲ ਉਹਦੀ ਇਸ ਗੱਲ ਤੇ ਤਕਰਾਰਬਾਜ਼ੀ ਚੱਲਦੀ ਸੀ ਵੀ ਉਹ ਔਰਤ ਹੋਰ ਟਾਈਪ ਦੀ ਸੀਗੀ, ਉਹਦਾ ਰਹਿਣ ਸਹਿਣ, ਉਹਦਾ ਆਉਣ ਜਾਣ, ਉਹਦਾ ਮਿਲਵਰਤਨ ਜਿਹੜਾ ਆਮ ਲੋਕਾਂ ਨਾਲ ਘੱਟ ਤੇ ਜਿਹੜੇ ਜ਼ਿਆਦਾ ਆਪਾਂ ਕਹਿ ਲਈਏ ਕਿ ਬਦਨਾਮ ਲੋਕ ਸੀ ਉਹਨਾਂ ਨਾਲ ਜ਼ਿਆਦਾ ਸੀਗਾ। ਉਹਦੇ ਆਂਢੀ ਗੁਆਂਢੀ ਉਹ, ਜਦ ਕਿ ਉਹਦੇ ਇੱਕ ਬੇਟੇ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਆ ਮੀਡੀਆ ਨੂੰ, ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹੁਣ ਇਹ ਕਹਾਣੀ ਜਿਹੜੀ ਸਰਬਜੀਤ ਕੌਰ ਦੀ ਹੈ, ਸ਼ੁਰੂ ਕਿੱਥੋਂ ਹੁੰਦੀ ਹੈ, ਉਹਨੂੰ ਵੀਜ਼ਾ ਕੌਣ ਦਵਾਉਂਦਾ?
ਸਰਬਜੀਤ ਕੌਰ ਆ ਜਿਹੜੀ 9 ਸਾਲ ਤੋਂ ਫੇਸਬੁੱਕ ਐਪ ਦੇ ਜ਼ਰੀਏ ਪਾਕਿਸਤਾਨ ਦੇ ਇੱਕ ਬੰਦੇ, ਨਾਸਿਰ ਹੁਸੈਨ ਜਿਹਦਾ ਨਾਮ ਸੀਗਾ, ਉਹਦੇ ਨਾਲ ਕੋਈ ਗੱਲਬਾਤ ਕਰਦੀ ਸੀ। ਦੂਜੇ ਪਾਸੇ ਨਾਸਿਰ ਹੁਸੈਨ ਵੀ ਤਿੰਨ ਜਵਾਕਾਂ ਦਾ ਪਿਓ ਆ ਪਾਕਿਸਤਾਨ ਦੇ ਵਿੱਚ, ਉਹਦੀ ਵੀ ਪਤਨੀ ਆ, ਉਹਦੇ ਵੀ ਬੱਚੇ ਆ। ਤਾਂ 9 ਸਾਲ ਤੋਂ ਇਹ ਇੱਕ ਪਲੈਨਿੰਗ ਕਰ ਰਹੇ ਸੀ ਵੀ ਕਦੋਂ ਅਜਿਹਾ ਮੌਕਾ ਮਿਲੇ ਵੀ ਅਸੀਂ ਜਿਹੜੀ ਸਰਬਜੀਤ ਕੌਰ ਨੂੰ ਪਾਕਿਸਤਾਨ ਬੁਲਾਈਏ। ਨਾਸਿਰ ਹੁਸੈਨ ਵੀ ਇਸੇ ਕੋਸ਼ਿਸ਼ ਵਿੱਚ ਸੀ ਕਿ ਜਦੋਂ ਹੀ ਸਰਬਜੀਤ ਕੌਰ ਪਾਕਿਸਤਾਨ ਆਉਂਦੀ ਆ ਤਾਂ ਉਹਦੇ ਨਾਲ ਮੈਂ ਨਿਕਾਹ ਕਰ ਲਵਾਂਗਾ। ਪਰ ਇਹ ਕਾਫੀ ਸਾਲਾਂ ਤੋਂ ਆ ਜਿਹੜਾ ਸਰਬਜੀਤ ਕੌਰ ਨੂੰ ਵੀਜ਼ਾ ਨਹੀਂ ਸੀ ਮਿਲ ਰਿਹਾ, ਕਿਉਂਕਿ ਉਹਦੀ ਸੀਕਰੇਟ ਤੌਰ ਤੇ ਕੋਸ਼ਿਸ਼ ਜਾਰੀ ਸੀ। ਹੁਣ ਜਦੋਂ ਗੁਰਪੁਰਬ ਦਾ ਮੌਕਾ ਸੀ ਤਾਂ 4 ਨਵੰਬਰ ਨੂੰ ਜਿਹੜਾ ਭਾਰਤ ਤੋਂ ਨਨਕਾਣਾ ਸਾਹਿਬ ਜਥਾ ਰਵਾਨਾ ਹੋਣਾ ਸੀ। 5 ਨਵੰਬਰ ਨੂੰ ਗੁਰਪੁਰਬ ਸੀ ਤੇ 4 ਨਵੰਬਰ ਨੂੰ ਭਾਰਤ ਤੋਂ ਉਹ ਜਥਾ ਨਨਕਾਣਾ ਸਾਹਿਬ ਜਾਣਾ ਸੀ। ਇਹਦੇ ਵਿੱਚ ਇਹ ਜਿਹੜੇ 17 ਯਾਤਰੀਆਂ ਦਾ ਜਥਾ ਸੀ, ਇਹਨਾਂ ਵਿੱਚ ਇੱਕ ਔਰਤ ਉਹ ਸ਼ਾਮਲ ਸੀ ਜਿਹਦਾ ਨਾਂ ਸੀ ਸਰਬਜੀਤ ਕੌਰ। ਕਪੂਰਥਲੇ ਦੀ ਉਹ ਰਹਿਣ ਵਾਲੀ ਸੀ, ਦੋ ਬੱਚਿਆਂ ਦੀ, ਬੇਟਿਆਂ ਦੀ ਮਾਂ ਸੀ, ਜਿਹਦਾ ਪਤੀ ਨਾਲ ਤਲਾਕ ਹੋ ਚੁੱਕਾ ਸੀ। ਉਹਦਾ ਮੌਜੂਦਾ ਪਤੀ ਇੰਗਲੈਂਡ ਵਿੱਚ ਆ। ਉਹ ਔਰਤ ਵੀਜ਼ਾ ਲਵਾਉਂਦੀ ਆ, ਪਰ ਉਹਨੂੰ ਜਦੋਂ ਉਹ ਵੀਜ਼ਾ ਅਪਲਾਈ ਕਰਦੀ ਆ ਤਾਂ ਉਹਨੂੰ ਵੀਜ਼ਾ ਨਹੀਂ ਦਿੱਤਾ ਜਾਂਦਾ। ਕਈ ਮੁਸ਼ਕਲਾਂ ਆਉਂਦੀਆਂ ਨੇ, ਪਰ ਉਹ ਇੱਕ ਪਿੰਡ ਦਾ ਜਿਹੜਾ ਨੰਬਰਦਾਰ ਆ, ਉਹਨੂੰ ਵਿੱਚ ਗਵਾਹ ਪਾ ਕੇ ਇੱਕ SGPC ਦੀ ਮੈਂਬਰ ਜਿਹੜੀ ਕਿ ਲੇਡੀ ਆ, ਉਹ ਵੀ ਆ, ਵੀਡੀਓ ਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਇੱਕ ਨੇਵੀ ਬਲੂ ਕਲਰ ਦੇ ਸੂਟ ਦੇ ਵਿੱਚ ਜਿਹੜੀ ਔਰਤ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਵੀ ਬਿਆਨ ਦਿੰਦੀ ਆ ਵੀ ਮੇਰੇ ਕੋਲ ਇਹਦੇ ਪਿੰਡ ਦਾ ਨੰਬਰਦਾਰ ਬੰਦਾ ਆਇਆ ਸੀ ਵੀ ਇਸ ਔਰਤ ਨੇ ਦਰਸ਼ਨਾਂ ਲਈ ਜ਼ਰੂਰੀ ਜਾਣਾ, ਇਹਨੂੰ ਵੀਜ਼ਾ ਦਵਾ ਕੇ ਦਿਓ। ਸਿਫਾਰਸ਼ੀ ਤੌਰ ਤੇ ਉਹ ਬੀਬੀ ਦੇ ਰਾਹੀਂ ਸਰਬਜੀਤ ਕੌਰ ਨੂੰ ਵੀਜ਼ਾ ਮਿਲਿਆ ਸੀ। ਉਹ ਬੀਬੀ ਇਹ ਵੀ ਬਿਆਨ ਦਿੰਦੀ ਆ ਵੀ ਇਹਦੇ ਵਿੱਚ ਸਾਨੂੰ ਕੁਛ ਨਹੀਂ ਪਤਾ ਸੀ ਵੀ ਕਿਉਂਕਿ ਅਸੀਂ ਤਾਂ ਇੱਕ ਯਾਤਰੂ ਤੌਰ ਤੇ, ਸ਼ਰਧਾਲੂ ਤੌਰ ਤੇ ਵੀਜ਼ਾ ਦਿੱਤਾ ਸੀ ਕਿ ਇਹਦੀ ਸਿਫਾਰਸ਼ ਸੀ, ਇਹਦੇ ਪਿੰਡ ਦਾ ਨੰਬਰਦਾਰ ਕਹਿ ਰਿਹਾ ਸੀ ਕਿ ਔਰਤ ਦੀ ਸ਼ਰਧਾ, ਇਹਨੇ ਜਾਣਾ ਮੱਥਾ ਟੇਕਣ। ਹੁਣ ਸਰਬਜੀਤ ਕੌਰ ਦਾ ਵੀਜ਼ਾ ਲੱਗ ਜਾਂਦਾ, ਉਹ 4 ਤਰੀਕ ਨੂੰ ਰਵਾਨਾ ਹੋ ਜਾਂਦੀ ਆ, ਪਾਕਿਸਤਾਨ ਚਲੀ ਜਾਂਦੀ ਆ। ਪਾਕਿਸਤਾਨ ਜਾ ਕੇ 5 ਤਰੀਕ ਨੂੰ ਗੁਰਪੁਰਬ ਹੁੰਦਾ, ਸੰਗਤਾਂ ਨਤਮਸਤਕ ਹੁੰਦੀਆਂ ਗੁਰਦੁਆਰਾ ਸਾਹਿਬ ਵਿਖੇ। ਤਾਂ ਉਦੋਂ ਬਾਅਦ ਕੀ ਹੁੰਦਾ ਕਿ ਉਹਨਾਂ ਦਾ ਜਿਹੜਾ ਵੀਜ਼ਾ ਸੀ ਜਥੇ ਦਾ, ਉਹ 14 ਨਵੰਬਰ ਤੱਕ ਸੀ। 14 ਨਵੰਬਰ ਤੱਕ ਜਿਨ੍ਹਾਂ ਜਿਨ੍ਹਾਂ ਦਾ ਵੀਜ਼ਾ ਸੀ, ਉਹਨਾਂ ਨੇ ਤਾਂ 14 ਨਵੰਬਰ ਨੂੰ ਵਾਪਸ ਆਉਣਾ ਸੀ। ਲੇਕਿਨ ਉਹਦੇ ਵਿੱਚੋਂ ਜਿਹੜੇ ਕੁਛ ਕੁ ਬੰਦੇ, ਹਰ ਵਾਰ ਕੀ ਹੁੰਦਾ ਕਿ ਕੋਈ ਸ਼ਰਧਾਲੂ ਐਵੇਂ ਹੁੰਦੇ ਆ ਜਿਨ੍ਹਾਂ ਨੂੰ ਪਿੱਛੇ ਕੋਈ ਕੰਮ ਪੈ ਜਾਂਦਾ ਘਰ 'ਚ, ਆਪਦੀ ਗ੍ਰਹਿਸਥੀ 'ਚ, ਜਾਂ ਕੋਈ ਪ੍ਰੋਬਲਮ ਆ ਜਾਂਦੀ ਆ, ਤਾਂ ਉਹ ਪਹਿਲਾਂ ਵੀ ਵਾਪਸ ਆ ਜਾਂਦੇ। ਉਹਨਾਂ ਤੇ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੁੰਦਾ ਵੀ ਤੁਸੀਂ ਉਸੇ ਦਿਨ ਹੀ ਆ ਸਕਦੇ ਹੋ।
ਉਹਨਾਂ ਵਿੱਚੋਂ ਕਈ ਪਹਿਲਾਂ ਵਾਪਸ ਆ ਗਏ ਤੇ ਬਾਕੀ ਜਿਹੜੇ ਸਾਰਾ ਰਹਿੰਦਾ ਜਥਾ ਸੀ, ਉਹ 14 ਤਰੀਕ ਨੂੰ ਵਾਪਸ ਆਇਆ। ਹੁਣ ਉਹ 14 ਤਰੀਕ ਵਾਲੇ ਜਥੇ 'ਚ ਜਦੋਂ ਸੰਗਤ ਕਾਊਂਟ ਕੀਤੀ ਗਈ ਵੀ ਇੰਨੇ ਯਾਤਰੀ ਆ ਜਿਹੜੇ 17 ਦੇ 17, ਇਹ 16 ਆ ਚੁੱਕੇ ਆ, ਇੱਕ ਜਿਹੜੀ ਲੇਡੀ ਆ ਉਹ ਕਿੱਥੇ ਆ, ਉਹ ਕੌਣ ਆ? ਤਾਂ ਜਦੋਂ ਪੜਤਾਲ ਕੀਤੀ ਗਈ, ਉਹ ਸੀ ਸਰਬਜੀਤ ਕੌਰ। ਹੁਣ ਸਰਬਜੀਤ ਕੌਰ ਬਾਰੇ ਪੜਤਾਲ ਕੀਤੀ ਗਈ ਵੀ ਉਹ ਕਿੱਥੇ ਰਹਿ ਗਈ, ਆਈ ਕਿਉਂ ਨਹੀਂ? ਪਰ 14 ਦਿਨ ਤੱਕ ਵੀਜ਼ਾ ਸੀ, ਉਹਨੂੰ ਪਾਕਿਸਤਾਨ ਨੇ ਵੀ ਕਿਵੇਂ ਰੱਖ ਲਿਆ, ਕਿਉਂਕਿ ਉਹਦਾ ਤਾਂ ਵੀਜ਼ਾ ਐਕਸਪਾਇਰ ਹੋ ਚੁੱਕਾ ਸੀ। ਪਾਕਿਸਤਾਨ 'ਚ ਕੀ ਉਹ ਖੂਫੀਆ ਤੌਰ ਤੇ ਉੱਥੇ ਰਹਿ ਪਈ, ਜਾਂ ਉਹ ਲੁਕ ਗਈ, ਜਾਂ ਉਹ ਕਿਸੇ ਨੇ ਮਾਰ ਦਿੱਤੀ, ਵੀ ਇਦਾਂ ਦੇ ਸਵਾਲ ਜਵਾਬ ਉੱਠੇ। ਈਵਨ ਕਿ ਪੁਲਿਸ ਵੱਲੋਂ ਰਿਪੋਰਟ ਜਿਹੜੀ ਦਰਜ ਕੀਤੀ ਗਈ ਤੇ ਪੁਲਿਸ ਨੇ ਜਿਹੜੀ ਉਹਦੇ ਘਰ 'ਚ ਰੇਡ ਮਾਰੀ, ਉਹਦੇ ਛੋਟੇ ਬੇਟੇ ਨੂੰ ਆ ਕੇ ਪੁੱਛਿਆ ਗਿਆ ਵੀ ਤੁਹਾਡੇ ਮਦਰ ਕਿੱਥੇ? ਉਹ ਕਹਿੰਦਾ ਨਹੀਂ ਵੀ ਸਾਡੀ ਮੰਮੀ ਆ ਜਿਹੜੀ ਉਹ ਘਰ ਨਹੀਂ ਆਈ। ਪਿੰਡ ਦੇ ਲੋਕ ਵੀ ਆਂਹਦੇ ਵੀ ਉਹ ਨਹੀਂ ਪਹੁੰਚੀ। ਵੱਡੇ ਬੇਟੇ ਨੂੰ ਪੁੱਛਿਆ ਗਿਆ, ਵੱਡੇ ਬੇਟੇ ਨੇ ਸਾਫ਼ ਇਨਕਾਰ ਕਰਤਾ ਵੀ ਮੇਰੀ ਮਾਂ, ਉਹ ਮੇਰੀ ਮਾਂ ਨਹੀਂ ਗੀ, ਕਿਉਂਕਿ ਉਹ ਕਾਫੀ ਟਾਈਮ ਤੋਂ ਉਹਨਾਂ ਨੂੰ ਉਹਦੇ ਲੱਛਣਾਂ ਦਾ ਪਤਾ ਸੀ। ਉਹ ਕਹਿੰਦਾ ਉਹ ਇੱਕ ਬਦਚਲਣ ਔਰਤ ਸੀ, ਉਹ ਮੇਰੀ ਮਾਂ ਨਹੀਂ, ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਗਾ, ਵੀ ਸਾਨੂੰ ਪੁਲਿਸ ਪਰੇਸ਼ਾਨ ਨਾ ਕਰੇ। ਹੋ ਸਕਦਾ ਉਹਦੇ ਬੱਚਿਆਂ ਨੂੰ ਪਹਿਲਾਂ ਹੀ ਪਤਾ ਸੀ ਉਹਦੇ ਕਾਰਨਾਮੇ ਦਾ ਕੋਈ, ਉਹਨਾਂ ਨੇ ਇੰਨਾ ਕਰੜਾ ਬਿਆਨ ਤਾਂ ਦਿੱਤਾ ਸੀ। ਹੋ ਸਕਦਾ ਵੀ ਉਹਨਾਂ ਨੂੰ ਪਤਾ ਲੱਗਣ ਤੋਂ ਬਾਅਦ ਇਹ ਕੁਛ ਕਿਹਾ ਹੋਵੇ ਉਹਨਾਂ ਨੇ, ਹਨਾ, ਵੀ ਕੋਈ ਉਹਨਾਂ ਨੂੰ ਪਹਿਲਾਂ ਸੂਹ ਤਾਂ ਜ਼ਰੂਰ ਹੋਊਗੀ ਵੀ ਇਹਨੇ ਆਹ ਕੁਛ ਕਰਨਾ, ਜਾਂ ਉਹ ਇੰਡੀਆ ਰਹਿ ਕੇ ਵੀ ਕੋਈ ਇਦਾਂ ਦਾ ਉਹਨੇ ਗਲਤ ਕੰਮ ਕੀਤਾ ਹੋਵੇ ਜਿਹਦੇ ਤੋਂ ਉਹਦੇ ਆਪਦੇ ਬੱਚੇ ਹੀ ਨਫ਼ਰਤ ਕਰ ਰਹੇ ਸੀ। ਤਾਂ ਪੁਲਿਸ ਨੇ ਫਿਰ ਇੱਥੋਂ ਇਨਕੁਆਇਰੀ ਸ਼ੁਰੂ ਕੀਤੀ। ਉਹਨਾਂ ਨੇ ਪਾਕਿਸਤਾਨ ਵਿੱਚ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਦੀ ਕਮੇਟੀ ਨਾਲ ਗੱਲ ਕੀਤੀ, ਉੱਥੇ ਉਹਦੀ ਪੜਤਾਲ ਸ਼ੁਰੂ ਕੀਤੀ ਗਈ। ਤੇ ਪੜਤਾਲ ਸ਼ੁਰੂ ਕਰਨ ਤੋਂ ਬਾਅਦ, ਜਦ ਕਿ ਇੱਧਰੋਂ ਪੁਲਿਸ ਨੂੰ ਪੂਰਾ ਭਰੋਸਾ ਸੀਗਾ ਵੀ ਉਹਦਾ ਵੀਜ਼ਾ 14 ਨੂੰ ਖਤਮ ਹੋ ਜਾਣਾ ਸੀ, ਜਾਂ ਤਾਂ ਉਹ ਕਿਸੇ ਖੂਫੀਆ ਏਜੰਸੀ ਨਾਲ ਰਲ ਗਈ ਜਾਂ ਫਿਰ ਉਹਨੂੰ ਕਿਸੇ ਨੇ ਕਿਡਨੈਪ ਕਰ ਲਿਆ, ਕੀ ਕਹਾਣੀ ਵਾਪਰੀ, ਹਨਾ। ਤਾਂ ਪਰ ਜਿਹੜਾ ਉਹਦਾ ਐਂਡ ਤੇ ਨਿਕਲਦਾ ਸਬੂਤ ਮਿਲਦੇ ਆ, ਉਹਦਾ ਪਰਦਾਫਾਸ਼ ਹੁੰਦਾ, ਉਹ ਤਾਂ ਬਹੁਤ ਹੈਰਾਨੀਜਨਕ ਸੀਗਾ ਨਾ। ਉੱਥੋਂ ਪਤਾ ਕੀ ਲੱਗਦਾ ਕਿ ਜਿਹੜੀ ਸਰਬਜੀਤ ਕੌਰ ਆ, ਉਹ ਨਾਸਿਰ ਹੁਸੈਨ ਨਾਮ ਦੇ ਬੰਦੇ ਦੇ ਨਾਲ 9 ਸਾਲ ਤੋਂ ਰਿਲੇਸ਼ਨ ਦੇ ਵਿੱਚ, ਜਿਹੜਾ ਕਿ ਸੋਸ਼ਲ ਮੀਡੀਆ ਤੇ ਗੱਲ ਕਰਦੇ ਸੀਗੇ, ਉਸ ਵਿੱਚ ਸੀ। ਤਾਂ ਉਹਨੇ ਉਹਦੇ ਨਾਲ ਵਿਆਹ ਕਰਾਉਣ ਦਾ ਪੂਰਾ ਫੈਸਲਾ ਕੀਤਾ ਹੋਇਆ ਸੀ। 4 ਨਵੰਬਰ ਤੋਂ ਪਹਿਲਾਂ ਹੀ ਜਿਹੜਾ ਨਾਸਿਰ ਹੁਸੈਨ ਸੀ, ਉਸ ਨੂੰ ਪਤਾ ਸੀ ਕਿ ਸਰਬਜੀਤ ਕੌਰ 4 ਤਰੀਕ ਨੂੰ ਇੱਥੇ ਆ ਰਹੀ ਆ। ਉਹਨੇ ਆਪਦਾ ਇੱਕ ਵਕੀਲ ਬਕਾਇਦਾ ਕੀਤਾ ਸੀ, ਵਕੀਲ ਨਾਲ ਗੱਲਬਾਤ ਕੀਤੀ ਹੋਈ ਸੀ ਕਿ ਅਸੀਂ 5 ਨਵੰਬਰ ਨੂੰ ਆਪਸ ਵਿੱਚ ਨਿਕਾਹ ਕਰਾਉਣਾ, ਵਿਆਹ ਕਰਾਉਣਾ। ਲੇਕਿਨ ਵਕੀਲ ਕਹਿੰਦਾ ਕਿ ਇਹ ਤੁਹਾਡਾ ਨਿਕਾਹ ਜਿਹੜਾ ਵਿਆਹ, ਇਹ ਨਹੀਂ ਹੋ ਸਕਦਾ।
ਪਰ ਉਹਨੇ ਇੰਨਾ, ਨਾਸਰ ਹੁਸੈਨ ਨੇ ਇੰਨੀ ਵਿਉਂਤ ਨਾਲ, ਉਹ ਸਾਰੀ ਵਿਉਂਤਬੰਦੀ ਘੜੀ ਹੋਈ ਸੀ ਕਿ ਜਿਹੜੀ ਇੱਧਰ ਸਰਬਜੀਤ ਕੌਰ ਦਾ ਤਲਾਕ ਹੋ ਚੁੱਕਾ ਸੀ ਤੇ ਉਹ ਉੱਧਰ ਉਹਦੇ ਨਾਲ ਨਿਕਾਹ ਕਰਾਉਣ ਦਾ ਸਾਰੇ ਡਾਕੂਮੈਂਟ ਤਿਆਰ ਕਰੀ ਬੈਠਾ ਸੀ। ਉਹਨੇ ਵਕੀਲ ਨਾਲ ਪ੍ਰੋਪਰ ਗੱਲ ਕੀਤੀ। ਹੁਣ ਜਿਹੜੀ ਆਪਣੀ ਪੁਲਿਸ ਸੀ, ਉਹ ਤਾਂ ਕਹਿੰਦੀ ਸੀ ਵੀ 14 ਤਰੀਕ ਨੂੰ ਵੀਜ਼ਾ ਐਕਸਪਾਇਰ ਹੋ ਗਿਆ ਸੀ। ਹੁਣ 5 ਤਰੀਕ ਨੂੰ, 5 ਨਵੰਬਰ ਨੂੰ ਕੀ ਹੁੰਦਾ, ਨਾਸਰ ਹੁਸੈਨ ਤੇ ਸਰਬਜੀਤ ਕੌਰ ਵਕੀਲ ਕੋਲ ਜਾਂਦੇ ਆ। ਵਕੀਲ ਕਹਿੰਦਾ ਵੀ ਇਹ ਨਿਕਾਹ ਕਰਨ ਲਈ ਤੁਸੀਂ ਦੋਨੋਂ ਰਾਜ਼ੀ ਆ? ਤਾਂ ਉਹ ਦੋਨੋਂ, ਸਰਬਜੀਤ ਕੌਰ ਨੂੰ ਪੁੱਛਿਆ ਜਾਂਦਾ, ਉਹ ਕਹਿੰਦੀ, ਹਾਂਜੀ ਮੈਂ ਰਾਜ਼ੀ ਆ, ਮੈਂ ਨਿਕਾਹ ਕਰਾਉਣ ਲਈ ਆਈ ਆ। ਉਹ ਕਹਿੰਦਾ ਵੀ ਇਹਦੇ ਵਿੱਚ ਤੂੰ ਆਪਦਾ ਧਰਮ ਪਰਿਵਰਤਨ ਕਰਨ ਲਈ ਰਾਜ਼ੀ ਆ? ਕਹਿੰਦੀ, ਹਾਂਜੀ ਰਾਜ਼ੀ ਆ। ਉਹਨੂੰ ਪੁੱਛਿਆ ਜਾਂਦਾ, ਆਪਾਂ ਇੱਕ ਵੀਡੀਓ ਵੀ ਵੇਖ ਰਹੇ ਆ, ਵਾਇਰਲ ਹੋਈ ਜਾਂਦੀ ਆ, ਕਿ ਤੂੰ ਆਪਦਾ ਧਰਮ ਪਰਿਵਰਤਨ ਕਰ ਰਹੀ ਆ? ਤਾਂ ਉਹ ਕਹਿੰਦੀ, ਹਾਂ, ਮੈਂ ਆਪਦੀ ਖੁਸ਼ੀ ਨਾਲ ਮੈਂ ਇਹਨਾਂ ਨਾਲ ਰਹਿਣਾ ਚਾਹੁੰਦੀ ਆ, ਨਿਕਾਹ ਕਰਾਉਣਾ ਚਾਹੁੰਦੀ ਆ ਨਾ। ਉਹਦੇ ਵਿੱਚ ਬਾਅਦ ਵਿੱਚ ਉਹਨੂੰ ਪੁੱਛਿਆ ਜਾਂਦਾ ਵੀ ਤੇਰਾ ਇਹਦੇ ਵਿੱਚ ਨਾਂ ਵੀ ਬਦਲਿਆ ਜਾਊਗਾ? ਉਹ ਕਹਿੰਦੀ, ਕੋਈ ਗੱਲ ਨਹੀਂ। ਹੁਣ ਸਰਬਜੀਤ ਕੌਰ ਤੇ ਨਾਸਿਰ ਹੁਸੈਨ ਨੇ ਆਪਦਾ ਜਿਹੜਾ ਨਾਮ ਆ, ਉਹਨਾਂ ਨੇ ਪਹਿਲਾਂ ਹੀ ਸੋਚ ਰੱਖਿਆ ਸੀ। ਹੁਣ ਕਾਜੀ ਨੂੰ ਬੁਲਾਇਆ ਜਾਂਦਾ, ਵਕੀਲ ਕੋਲੇ ਬਿਠਾ ਕੇ, ਉਹ ਜਿਹੜੀ ਵੀਡੀਓ ਵਾਇਰਲ ਹੁੰਦੀ ਆ, ਕਾਜੀ ਆਉਂਦਾ, ਉਹਨਾਂ ਦਾ ਨਿਕਾਹ ਕਰਾਇਆ ਜਾਂਦਾ। ਕਾਜੀ ਪੁੱਛਦਾ ਵੀ ਤੁਸੀਂ ਇਹ ਧਰਮ ਕਬੂਲ ਕਰਨ ਲਈ ਤਿਆਰ ਹੋ? ਤਾਂ ਉਹ ਕਹਿੰਦੀ, ਤਿਆਰ ਆ। ਹੁਣ ਉਦੋਂ ਹੀ ਸਰਬਜੀਤ ਕੌਰ ਦਾ ਨਿਕਾਹ ਹੋ ਜਾਂਦਾ। ਧਰਮ ਬਦਲ ਕੇ ਉਹ ਸਰਬਜੀਤ ਕੌਰ ਦੀ ਥਾਂ ਤੇ ਹੁਣ ਨੂਰ ਹੁਸੈਨ ਬਣ ਚੁੱਕੀ ਆ। ਨੂਰ ਹੁਸੈਨ ਬਣ ਗਈ ਆ, ਤਾਂ ਉਹਦੇ ਨਾਸਰ ਹੁਸੈਨ ਆ ਜਿਹੜਾ, ਉਹਦਾ ਪਤੀ ਬਣ ਚੁੱਕਾ। ਹੁਣ ਉਹਨਾਂ ਦਾ ਨਿਕਾਹ ਹੋ ਗਿਆ। ਤਾਂ ਜਿਹੜੀ ਇੱਧਰਲੀ ਪੁਲਿਸ ਆਪਣੀ ਦਾਅਵਾ ਕਰ ਰਹੀ ਸੀ ਵੀ ਉਹਦਾ ਤਾਂ ਵੀਜ਼ਾ ਖਤਮ ਹੋਣਾ ਸੀ, ਤਾਂ 5 ਤਰੀਕ ਨੂੰ ਉਹ ਪਾਕਿਸਤਾਨ ਦੀ ਜਿਹੜੀ ਵਸਨੀਕ ਬਣ ਚੁੱਕੀ ਆ, ਉਹਦਾ ਨਿਕਾਹ ਹੋ ਚੁੱਕਾ, ਉਹਦੇ ਕੋਲੇ ਬਕਾਇਦਾ ਉਹਦੇ ਵਕੀਲ ਦੁਆਰਾ ਡਾਕੂਮੈਂਟ ਤਿਆਰ ਕੀਤੇ ਗਏ ਆ ਵੀ ਇਹ ਨਾਸਿਰ ਹੁਸੈਨ ਦੀ ਪਤਨੀ ਆ, ਤੇ ਉਹਨਾਂ ਨੂੰ ਅਦਾਲਤ ਨੇ ਵੀ ਇਹ ਪਰਮਿਸ਼ਨ ਦੇ ਦਿੱਤੀ ਆ ਵੀ ਉਹ ਇੱਥੋਂ ਦੀ ਵਸਨੀਕ ਆ, ਕਿਉਂਕਿ ਉਹਦਾ ਇੱਥੇ ਵਿਆਹ ਹੋ ਚੁੱਕਾ। ਤੇ ਹੁਣ ਕੋਈ ਵੀ ਕਿਸੇ ਵੀ ਸਰਕਾਰ ਕੋਲੇ ਨਾ ਤਾਂ ਪਾਵਰ ਆ ਵੀ ਉਹਨੂੰ ਇੱਧਰ ਭੇਜ ਸਕੇ ਤੇ ਨਾ ਹੀ ਇਹਨਾਂ ਕੋਲੇ ਪਾਵਰ ਆ ਵੀ ਇਹ ਉੱਧਰੋਂ ਬੁਲਾ ਸਕਣ। ਤਾਂ ਇਹ ਇਹਨਾਂ ਨੂੰ ਪਤਾ ਕਿਵੇਂ ਲੱਗਿਆ ਕਿ 5 ਤਰੀਕ ਤੋਂ ਬਾਅਦ ਜਿਹੜੀ ਨੂਰ ਹੁਸੈਨ ਆ, ਉਹ ਨਾਸਰ ਹੁਸੈਨ ਦੀ ਪਤਨੀ ਬਣ ਚੁੱਕੀ ਆ ਸਰਬਜੀਤ ਕੌਰ। ਇਸ ਕਰਕੇ ਉਹਦਾ ਜਿਹੜਾ ਵੀਜ਼ਾ ਉਹ ਉੱਥੋਂ ਦੀ, ਜਿਵੇਂ ਅਸੀਂ ਲੋਕਲ ਸ਼ਬਦਾਂ 'ਚ ਕਹਿ ਲਈਏ ਵੀ ਬੰਦਾ ਕੈਨੇਡਾ ਦਾ PR ਹੋ ਜਾਂਦਾ, ਤਾਂ ਉਹ ਉੱਥੋਂ ਦੀ ਪਰਮਾਨੈਂਟ ਰੈਜ਼ੀਡੈਂਸ ਬਣ ਚੁੱਕੀ ਆ। ਉਹ ਉੱਥੇ PR ਹੋ ਚੁੱਕੀ ਆ। ਉੱਥੋਂ ਹੁਣ ਉਹਨੂੰ ਕੱਢਣ ਦੀ ਕਿਸੇ ਸਰਕਾਰ ਦੀ ਕੋਈ ਪਾਵਰ ਨਹੀਂ ਆ। ਨਾ ਸਰਕਾਰ ਕੱਢ ਸਕਦੀ ਆ, ਨਾ ਸਾਡੀ ਸਰਕਾਰ ਉਹਨੂੰ ਬੁਲਾ ਸਕਦੀ ਆ। ਇਹ ਕਿਵੇਂ ਹੋਇਆ ਸਾਰਾ ਕੁਝ? ਇੱਕ ਪਲੈਨਿੰਗ ਸੀ, ਕਿਉਂਕਿ ਉਹਨਾਂ ਦੋਨਾਂ ਨੂੰ ਇਸ ਚੀਜ਼ ਦਾ ਪਹਿਲਾਂ ਪਤਾ ਸੀ ਕਿ ਜੇ ਇਹ ਚੀਜ਼ 14 ਨਵੰਬਰ ਤੱਕ ਨਹੀਂ ਇਹ ਨਿਕਾਹ ਹੁੰਦਾ, ਫਿਰ ਹਰ ਹਾਲਤ ਵਿੱਚ ਸਰਬਜੀਤ ਕੌਰ ਨੂੰ ਵਾਪਸ ਆਉਣਾ ਪੈਣਾ ਸੀ।
ਜਦ ਕਿ ਉਹਨੇ ਆਪਦਾ ਪਹਿਲਾਂ ਹੀ ਨਿਕਾਹ ਕਰਾ ਕੇ ਉੱਥੇ ਪਹਿਲਾਂ ਹੀ ਉਹ 5 ਤਰੀਕ ਨੂੰ ਨਿਕਾਹ ਕਰਨ ਤੋਂ ਬਾਅਦ ਉਹ ਜਥੇ ਤੋਂ ਉੱਥੋਂ ਅਲੋਪ ਹੋ ਜਾਂਦੀ ਆ, ਦੂਰ ਜਗ੍ਹਾ ਤੇ ਚਲੀ ਜਾਂਦੀ ਆ। ਨਾ ਉਹਨੂੰ ਕੋਈ ਦੇਖਦਾ, ਨਾ ਕੋਈ ਪੜਤਾਲ ਕਰਦਾ, ਕਿਉਂਕਿ ਜਥੇ 'ਚ ਸੰਗਤ ਨੂੰ ਇਹ ਹੁੰਦਾ ਵੀ ਜਿਹੜੀ ਸੰਗਤ ਨੇ ਲਾਸਟ ਤਰੀਕ ਤੱਕ ਆਉਣਾ, ਉਹ ਆ ਸਕਦੀ ਆ। ਬਾਕੀ ਕਈ ਵਾਰ ਸੰਗਤ ਨੂੰ ਘਰੇ ਕੰਮ ਪੈ ਜਾਂਦਾ ਕਿਸੇ ਨੂੰ ਜ਼ਰੂਰੀ, ਤਾਂ ਉਹ ਇੱਕ ਇੱਕ ਕਰਕੇ ਵਾਪਸ ਵੀ ਆ ਜਾਂਦੇ ਆ। ਤੇ ਉਹ ਜਦੋਂ ਵਾਪਸ ਆਉਂਦੇ ਆ, ਉਹਨਾਂ ਦੇ ਪਾਸਪੋਰਟ ਰਾਹੀਂ ਇਨਕੁਆਇਰੀ ਬਕਾਇਦਾ ਬਾਰਡਰ ਤੋਂ ਹੁੰਦੀ ਆ, ਉਹਨਾਂ ਦੀ ਗਿਣਤੀ ਕਾਊਂਟ ਕੀਤੀ ਜਾਂਦੀ ਆ ਵੀ ਆਹ ਬੰਦਾ ਐਂਟਰ ਕਰ ਗਿਆ। ਹੁਣ ਜਿਹੜਾ ਬਾਕੀ ਜਥਾ ਸੀ, ਉਹਨੂੰ ਤਾਂ ਇਹ ਸੀ ਵੀ ਸਰਬਜੀਤ ਕੌਰ ਪਹਿਲਾਂ ਆ ਚੁੱਕੀ ਆ। ਤੇ ਜਦੋਂ ਪਹਿਲਾਂ ਆਉਣ ਦੀ ਬਜਾਏ ਜਦੋਂ 14 ਤਰੀਕ ਤੋਂ ਬਾਅਦ ਸਾਰੀ ਕਾਊਂਟਿੰਗ ਕਲੀਅਰ ਕੀਤੀ ਜਾਂਦੀ ਆ, ਤਾਂ ਉਦੋਂ ਇਹ ਪਤਾ ਲੱਗਦਾ ਵੀ ਸਰਬਜੀਤ ਕੌਰ ਪਹਿਲਾਂ ਵੀ ਨਹੀਂ ਆਈ ਤੇ ਜਥੇ ਦੇ ਨਾਲ ਵੀ ਨਹੀਂ ਆਈ, ਪਰ ਉਹ ਰਹਿ ਕਿੱਥੇ ਗਈ ਆ? ਇਹ ਸਾਨੂੰ ਸਭ ਨੂੰ ਵੀਡੀਓ ਰਾਹੀਂ, ਵਾਇਰਲ ਵੀਡੀਓ ਰਾਹੀਂ ਪਤਾ ਲੱਗ ਗਿਆ ਵੀ ਉਹ ਕਿੱਥੇ ਰਹਿ ਗਈ ਆ। ਸਰਬਜੀਤ ਕੌਰ ਤਾਂ ਨੂਰ ਹੁਸੈਨ ਬਣ ਚੁੱਕੀ ਆ। ਇਸ ਮੁੱਦੇ ਤੇ ਤੁਸੀਂ ਆਪਦੇ ਕੀ ਕਮੈਂਟ ਪੇਸ਼ ਕਰਨਾ ਚਾਹੁੰਦੇ ਹੋ ਕਿ ਉਸ ਔਰਤ ਨੇ ਕਿੱਡਾ ਕੁ ਵੱਡਾ ਕਲੰਕ ਲਵਾਇਆ ਤੇ ਉਸ ਔਰਤ ਦੀ ਸਾਡੇ ਧਰਮ ਵੱਲੋਂ ਕਿੰਨੀ ਸਿੱਖ ਕੌਮ ਵੱਲੋਂ ਨਿਖੇਧੀ ਕੀਤੀ ਜਾ ਰਹੀ ਆ, ਵੀ ਉਹ ਜੋ ਵੀ ਕੰਮ ਕਰਨਾ ਸੀ ਉਹ ਆਪਦਾ ਸਿੱਧੇ ਤੌਰ ਤੇ, ਜੇ ਉਹ ਜਾਣਾ ਸੀ, ਉਹਨੇ ਨਿਕਾਹ ਕਰਾਉਣਾ ਸੀ, ਕਰਾ ਸਕਦੀ ਸੀ, ਪਰ ਉਹਨੇ ਇੱਕ ਧਰਮ ਦੀ ਆੜ ਵਿੱਚ ਆ ਕੇ, ਧਰਮ ਦਾ ਇਸਤੇਮਾਲ ਕਰਕੇ, ਗੁਰਪੁਰਬ ਨੂੰ ਵੀ ਧਿਆਨ ਵਿੱਚ ਰੱਖ ਕੇ ਸਾਰੀ ਵਿਉਂਤਬੰਦੀ ਕੀਤੀ ਤੇ ਇੱਕ ਸਿੱਖ ਧਰਮ ਨੂੰ ਫੇਰ ਤੋਂ ਨਿਊਜ਼ ਚੈਨਲਾਂ ਰਾਹੀਂ ਪੂਰੇ ਭਾਰਤ ਵਿੱਚ, ਹਿੰਦੀ ਨਿਊਜ਼ ਚੈਨਲਾਂ ਰਾਹੀਂ, ਬੇਸ਼ੱਕ ਅਸੀਂ ਪੰਜਾਬ ਵਿੱਚ ਇਹ ਗੱਲ ਨੂੰ ਇਹ ਸੋਚਦੇ ਹਾਂ ਵੀ ਸਾਡਾ ਧਰਮ ਬਹੁਤ ਮਜ਼ਬੂਤ ਆ, ਪਰ ਜਦੋਂ ਅਸੀਂ ਦੇਖਦੇ ਹਾਂ ਕਿ ਹਿੰਦੀ ਨਿਊਜ਼ ਚੈਨਲਾਂ ਤੇ ਸਾਡੇ ਧਰਮ ਨੂੰ ਕਿਸ ਨਿਗਾਹ ਨਾਲ ਵੇਖਿਆ ਜਾਂਦਾ। ਅਸੀਂ ਆਮ ਹੀ ਦੇਖਦੇ ਹਾਂ ਕਿ ਸਿੱਖਾਂ ਨੂੰ ਇੱਕ ਅੱਤਵਾਦੀ ਦਾ ਟੈਗ ਦਿੱਤਾ ਜਾਂਦਾ ਤੇ ਉਹੀ ਨਿਊਜ਼ ਚੈਨਲਾਂ ਨੇ ਫਿਰ ਤੋਂ ਉਹ ਨਿਊਜ਼ ਵਾਇਰਲ ਕੀਤੀ ਆ ਵੀ ਇੱਕ ਸਿੱਖ ਕੌਮ ਦੀ ਜਿਹੜੀ ਬੀਬੀ ਆ ਸਰਬਜੀਤ ਕੌਰ, ਉਹ ਪਾਕਿਸਤਾਨ ਜਾ ਕੇ ਨੂਰ ਹੁਸੈਨ ਬਣ ਗਈ। ਇਸ ਮੁੱਦੇ ਤੇ ਤੁਹਾਡਾ ਕੀ ਵਿਚਾਰ ਆ? ਆਪਦੇ ਕਮੈਂਟ ਜ਼ਰੂਰ ਪੇਸ਼ ਕਰਿਓ। ਕੱਲ੍ਹ ਇੱਕ ਨਵੇਂ ਟੌਪਿਕ ਨਾਲ ਆਵਾਂਗੇ, ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।